ਸਕੂਟੀ ਨਿਕਲੀ।
ਦੇਖੋ ਜੀ, ਅਸੀਂ ਅੱਜ ਤੋਂ ਕੋਈ 30 ਕੁ ਦਿਨ ਪਹਿਲੇ, 25 ਤੋਂ 30 ਦਿਨ ਪਹਿਲੇ ਲੋਕਾਂ ਨੂੰ ਇੱਕ ਵੀਡੀਓ ਪਾਈ ਸੀ, ਇੱਕ ਪ੍ਰੋਮਿਸ ਕੀਤਾ ਸੀ, ਸਾਡੇ ਕੋਲ 15 ਨਵੰਬਰ ਤੱਕ ਕੋਈ ਵੀ ਫੋਨ ਖਰੀਦਦਾ, ਆਪਾਂ ਨੂੰ ਲੱਕੀ ਕੂਪਨ ਦੇਵਾਂਗੇ। ਉਸ ਕੂਪਨ 'ਚ ਸਾਡਾ ਫਸਟ ਪ੍ਰਾਈਜ਼ ਸੀ Alto car, second scooty, third washing machine, ਪੰਜ ਐਲਈਡੀਆਂ, ਹੋਰ ਵੀ 10-15 ਇਨਾਮ ਸੀ। ਅਸੀਂ ਅੱਜ ਸਾਰੀ ਜਨਤਾ ਦੇ ਸਾਹਮਣੇ ਉਹ ਪ੍ਰਾਈਜ਼ ਕੱਢੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਦੀਵਾਲੀ ਤੇ ਆ ਕੇ ਸਾਡੇ ਕੋਲ ਫੋਨ ਖਰੀਦੇ, ਇੱਦਾਂ ਹੀ ਸਾਡੇ ਕੋਲ ਖਰੀਦਦੇ ਰਹਿਣ। ਧੰਨਵਾਦ, thank you so much ਜੀ।
ਗੋਇਲ ਸਾਹਿਬ, ਬੜੀ ਲਾਈਵ ਹੋ ਕੇ ਸਾਰਾ ਕੁਝ ਤੁਸੀਂ ਕਿਹਾ ਤੇ ਲਾਈਵ ਹੋ ਕੇ ਸਾਰਾ ਕੁਝ ਕੱਢਿਆ, ਕੋਈ ਇਹਦੇ 'ਚ ਓਹਲੇ ਵਾਲੀ ਗੱਲ ਨਹੀਂ ਕੀਤੀ।
ਭਾਜੀ ਦੇਖੋ, ਜੇ ਅਸੀਂ ਆਨਲਾਈਨ ਪ੍ਰਾਈਜ਼ ਕੱਢ ਦਈਏ ਨਾ, ਦੇਖੋ ਹਰ ਬੰਦੇ ਦੇ ਮਨ 'ਚ ਇੱਕ ਚੀਜ਼ ਆਉਂਦੀ ਹੈ ਕਿ ਇਹਨਾਂ ਨੇ ਕਿਤੇ ਆਪਣਾ ਕੱਢ ਦਿੱਤਾ। ਜੇ ਕਸਟਮਰ ਸਾਡੇ ਤੇ ਵਿਸ਼ਵਾਸ ਕਰਦਾ ਹੈ ਤੇ ਆਪਾਂ ਚਾਹੁੰਦੇ ਹਾਂ ਉਹਨਾਂ ਦਾ ਵਿਸ਼ਵਾਸ ਹਮੇਸ਼ਾ ਸਾਡੇ ਤੇ ਤਾਂ ਬਣਿਆ ਰਹੇ। ਆਪਾਂ ਹਰ ਸਾਲ ਵੱਧ ਤੋਂ ਵੱਧ ਕਰੀਏ, ਵੱਧ ਤੋਂ ਵੱਧ ਕਰੀਏ।
ਸੋ ਗੋਇਲ ਸਾਹਿਬ, ਕਿੰਨੇ ਮੋਬਾਈਲ ਸਟੂਡੀਓ ਵੱਲੋਂ ਅੱਜ ਜਿਹੜੇ ਨੇ ਇਨਾਮ ਕੱਢੇ ਗਏ ਨੇ ਤੇ ਕਿੰਨੀ ਕੁ ਵਾਹ ਵਾਹ ਕੀਤੀ ਹੈ ਲੋਕਾਂ ਨੇ ਫਿਰ ਅੱਜ?
ਦੇਖੋ ਜੀ, ਵਾਹ ਵਾਹ ਦੀ ਗੱਲ ਆ ਜੇ ਨਾ, ਇਹ ਤੁਹਾਡਾ ਸਭ ਦਾ ਪਿਆਰ ਹੈ, ਸਭ ਸਾਰੇ ਭਰਾ ਭੈਣ ਮਾਵਾਂ ਦਾ ਪਿਆਰ ਹੈ, ਐਦਾਂ ਹੀ ਬਣਦਾ ਰਵੇ, ਐਦਾਂ ਹੀ ਮੇਰੇ ਕੋਲ ਆਉਂਦੇ ਨੇ ਤੇ ਐਦਾਂ ਇਹਨਾਂ ਦਾ ਪਿਆਰ ਬਣਦਾ। ਇਹਨਾਂ ਦਾ ਮੈਂ ਬਹੁਤ ਜ਼ਿਆਦਾ ਸਤਿਕਾਰਯੋਗ ਆ ਸਭ ਦਾ, ਜਿਹੜੇ ਮੇਰੇ ਕੋਲ ਫੋਨ ਖਰੀਦਦੇ ਨੇ, ਮੇਰੇ ਤੇ ਵਿਸ਼ਵਾਸ ਕਰਦੇ ਨੇ। ਦੇਖੋ, ਫੋਨ ਆਨਲਾਈਨ ਵੀ ਮਿਲਦਾ ਹੈ, ਲੇਕਿਨ ਆਫਲਾਈਨ ਸਾਡੇ ਤੇ ਵਿਸ਼ਵਾਸ ਕਰਕੇ ਸਾਡੇ ਕੋਲ ਆਉਂਦੇ ਨੇ।
ਸੋ ਗੋਇਲ ਲਾਈਟ ਇੰਪੋਰੀਅਮ ਵੱਲੋਂ ਕੀ ਹੁਣ ਫਿਰ ਨਵਾਂ, ਨਵੇਂ ਸਾਲ ਤੇ ਕੀ ਕੱਢਿਆ?
ਨਵਾਂ ਦੇਖੋ ਜੀ, ਆਪਾਂ ਇੱਕ ਚੀਜ਼ ਕੀਤੀ ਹੈ, ਜਿੰਨੇ ਵੀ ਕਸਟਮਰਾਂ ਨੇ ਕੂਪਨ ਪਾਏ ਸੀ, ਜਿਨ੍ਹਾਂ ਦੇ ਪ੍ਰਾਈਜ਼ ਨਹੀਂ ਨਿਕਲੇ, ਆਪਾਂ ਅੱਜ ਦੀ ਵੀਡੀਓ ਇੱਕ ਅਪਲੋਡ ਕਰਾਂਗੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ। ਜਿਹੜਾ ਸਭ ਤੋਂ ਜ਼ਿਆਦਾ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ, ਮੈਂ ਫੇਰ ਕਹਿ ਰਿਹਾ, ਅੱਜ ਲੱਕੀ ਡਰਾ ਵਾਲੀ ਵੀਡੀਓ ਆਪਾਂ ਇੱਕ ਅਪਲੋਡ ਕਰਨ ਜਾ ਰਹੇ ਹਾਂ ਫੇਸਬੁੱਕ ਤੇ, ਅੱਜ ਰਾਤ ਤੱਕ ਜਾਂ ਕੱਲ੍ਹ ਤੱਕ ਹੋ ਜਾਏਗੀ। ਜਿਹੜਾ ਉਹਨੂੰ ਸਭ ਤੋਂ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਤੇ ਆਪਣੀ ਸਟੋਰੀ ਤੇ ਲਾਏਗਾ, ਆਪਾਂ ਨਵੇਂ ਸਾਲ ਦੇ ਪਹਿਲੇ ਦਿਨ 1 ਜਨਵਰੀ 2025, 1 ਜਨਵਰੀ 2025 ਨੂੰ ਪੰਜ ਪ੍ਰਾਈਜ਼ ਕੱਢਾਂਗੇ। ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਵੀਡੀਓ ਸ਼ੇਅਰ ਕੀਤੀ ਹੋਏਗੀ, ਉਹ ਪੰਜਾਂ ਵਿੱਚੋਂ ਚਾਰ ਫੋਨ ਹੋਣਗੇ 10,000 ਵਾਲੇ, ਇੱਕ ਇਲੈਕਟ੍ਰਿਕ ਸਕੂਟਰੀ ਹੋਰ।
ਗੋਇਲ ਸਾਹਿਬ, ਕਿੰਨੇ ਅੱਜ ਇਨਾਮ ਕੱਢੇ ਗਏ ਨੇ ਤੇ ਫਸਟ, ਸੈਕੰਡ ਤੇ ਥਰਡ ਕਿਹੜਾ ਕਿਹੜਾ ਇਨਾਮ?
ਭਾਜੀ, ਫਸਟ ਇਨਾਮ Alto car, second electric scooty, third washing machine fully automatic, ਪੰਜ ਐਲਈਡੀਆਂ, 10 ਇੰਡਕਸ਼ਨ।
ਨਵਜੋਤ ਕੌਰ।
ਭੈਣ ਜੀ, ਤੁਸੀਂ ਫੋਨ ਕਿਹੜਾ ਲਿਆ ਸੀਗਾ ਗੋਇਲ ਲਾਈਟ ਇੰਪੋਰੀਅਮ ਤੋਂ?
ਆਈਫੋਨ ਲਿਆ ਸੀ ਸਰ, 13।
ਕੀ ਨਿਕਲਿਆ ਤੁਹਾਡਾ ਅੱਜ?
ਅੱਜ ਮੋਪੜ ਨਿਕਲੀ ਸਾਡੀ।
ਕਿੰਨੀ ਕੁ ਖੁਸ਼ੀ ਹੋਈ ਫਿਰ?
ਬਹੁਤ ਖੁਸ਼ੀ ਹੋਈ।
ਕੀ ਕਹਿਣਾ ਚਾਹੁੰਦੇ ਹੋ ਕਿ ਬਟਾਲੇ ਦੇ ਵਿੱਚ ਉਪਰਾਲਾ ਜਿਹੜਾ ਕੀਤਾ?
ਬਟਾਲੇ ਦੇ ਵਿੱਚ ਵਧੀਆ, ਗੋਇਲ ਵਾਲਿਆਂ ਕੋਲ ਫੋਨ ਲੈਣੇ ਚਾਹੀਦੇ ਨੇ, ਨਾ ਪ੍ਰਾਈਜ਼ ਕੱਢਦੇ।
ਕਿੰਨੇ ਦਾ ਫੋਨ ਲਿਆ ਸੀਗਾ?
ਸਰ, ਇੱਕ ਪਹਿਲਾਂ ਵੀ ਲਿਆ ਸੀ ਲੱਖ ਦਾ, ਜਿਹੜਾ ਇਹ ਵਾਲਾ ਲਿਆ ਸੀ, ਇਹ 50 ਦਾ ਲਿਆ ਸੀ।
ਤੇ ਅੱਜ ਫਿਰ ਨਾਲ ਸਕੂਟਰੀ ਵੀ ਜਾ ਰਹੀ ਹੈ।
ਸਕੂਟਰੀ ਮਿਲ ਗਈ ਸਰ।
ਕਿੰਨੀ ਕੁ ਖੁਸ਼ੀ ਪਰਿਵਾਰ ਦੇ
ਬਹੁਤ ਖੁਸ਼ੀ ਸਰ, ਅਚਾਨਕ ਜਦੋਂ ਫੋਨ ਗਿਆ ਸਾਨੂੰ ਸੁਣ ਕੇ ਬਹੁਤ ਵਧੀਆ ਲੱਗਾ ਕਿ ਸਾਡਾ ਪ੍ਰਾਈਜ਼ ਨਿਕਲਿਆ।
ਤੇ ਹੋਰ ਕਸਟਮਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਇਹ ਬਟਾਲਾ ਦੇ ਵਿੱਚ ਆਉਂਦੇ ਨੇ ਤੇ?
ਅਸੀਂ ਤਾਂ ਇਹਨਾਂ ਦੇ ਪੱਕੇ ਕਸਟਮਰ ਆ, ਤਾਂ ਅਸੀਂ ਹੋਰਨਾਂ ਨੂੰ ਵੀ ਕਹਿੰਦੇ ਆ ਵੀ ਇਹਨਾਂ ਦੇ ਕੋਲ ਹੀ ਆਓ ਤੇ ਇਹਨਾਂ ਦੇ ਕੋਲੋਂ ਹੀ ਆ ਕੇ ਫੋਨ ਲਓ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।